ਸੋ ਅ, ਸਾਡੇ ਨਾਲ ਜੋ ਭੈਣ ਜੀ ਸੀਗੇ, ਉਹ ਕਹਿੰਦੇ ਕਿ ਵੀ ਮੈਨੂੰ ਮੂਲ ਮੰਤਰ ਯਾਦ ਆ ਤੇ ਤੁਸੀਂ ਅਰਦਾਸ ਦੀ ਗੱਲ ਕਰਦੇ ਸੀ, ਅਸੀਂ ਮੂਲ ਮੰਤਰ ਕਰਕੇ ਵੀ ਤੁਰਦੇ ਸੀਗੇ। ਸੋ ਉਹਨਾਂ ਨੇ ਹੁਣੇ ਉਹ ਮੈਨੂੰ ਕਿਹਾ ਕਿ ਵੀ ਮੈਨੂੰ ਯਾਦ ਆ ਗਿਆ ਜੀ, ਅ, ਤੇ ਮੈਂ ਉਹ ਜ਼ਰੂਰ ਸੁਣਾਵਾਂਗੀ। ਆਓ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਆਪ ਸੁਣਾਓ ਜੀ।
ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਸੋਚੇ ਨ ਸੋਚ ਹੋਏ ਤੁਝੇ ਸੇ ਆਏ ਤੁ ਆਏ ਤੂੰ ਨ ਹੋਏ ਉਹ ਜਬ ਹੋਤੀ ਸੁਧਾਰ ऐसे हो गए ऐसे सरदार का देश।
अच्छा, आ, आपको भी मूल मंत्र मैं सुन रहा था, आप साथ गा रहे थे, आप भी एक बार सुना दें जरा। एक ओंकार।
एक ओंकार।
एक ओंकार।
हाँ, हाँ।
जब मैं बोली
हाँ, हाँ,
एक ओंकार।
एक ओंकार सतनाम करता पुरख।
एक ओंकार ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਸਚ ਆਦਿ ਸਚ ਜੁਗਾਦਿ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ।
ਵਾਹ ਜੀ, ਚਲੋ ਜੀ, ਦੇ ਦੇ ਕਮਾਲ ਹੈ ਜੀ, ਚੜ੍ਹਦੀ ਕਲਾ ਜੀ। ਮੂਲ ਮੰਤਰ ਇਹਨਾਂ ਵਣਜਾਰੇ।
ਸੋਨੀਆ।
ਇੱਕ ਨਾ ਇੱਕ ਇੱਕ ਗੀਤ ਵੀ ਹੋਰ ਗਾ ਰਹੇ ਸੀਗੇ ਵਣਜਾਰੇ ਦੇ ਵਿੱਚ, ਮੈਂ ਚਾਹਾਂਗਾ ਮਾਤਾ ਜੀ ਉਹ ਵੀ ਜਿਹੜਾ ਨਾ ਉਹ ਵੀ ਨਾਲ ਸੁਣਾ। ਹਾਂਜੀ,
ਤਾਰੇ ਨਾਂਦੜੇ ਮੈਂ ਜੋਤ ਜਲਾਊਂ ਗੁਰੂ ਨਾਨਕ ਆਈ ਰੇ ਪਰਜਾ ਤਾਰੇ ਦਰਸ਼ਨ ਨ। ਤਾਰੇ ਨਾਂਦੜੇ ਮੈਂ ਜੋਤ ਜਲਾਏ ਗੁਰੂ ਨਾਨਕ ਆਈ ਰੇ ਪਰਜਾ ਤਾਰੇ ਦਰਸ਼ਨ ਨ। ਤਾਰੇ ਚਰਨ ਮਸੀਸ ਝੁਕਾਊਂ ਗੁਰੂ ਨਾਨਕ ਆਏ ਰੇ ਹਮ ਸਾਰੇ ਦਰਸ਼ਨ ਤਾਰੇ ਨਾਂਦੜੇ ਮੈਂ ਜੋਤ ਜਲਾਊਂ ਗੁਰੂ
ਨਾਨਕ ਆਏ ਹਮ ਨੰਦ ਇਨ ਤਾਰੇ ਦਰਸ਼ਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਨਿਹਾਲ। ਜੀ ਬਿਲਕੁਲ, ਹੈ ਵਣਜਾਰਾ ਸਮਾਜ ਦੀ ਜੋ ਕੁਝ ਛੋਟੀਆਂ ਛੋਟੀਆਂ ਝਲਕੀਆਂ, ਇਹਨਾਂ ਨਾਲ ਮੇਲ ਕਿਤੇ ਨਾ ਕਿਤੇ ਸਿੱਖੀ ਦਾ ਅੰਸ਼ ਹੈ। ਬਸ ਉਸ ਜਿਹੜੀ ਹੈ ਕਿ ਨਾ ਛੋਟੀ ਜਿਹੀ ਚਿੰਗਾਰੀ ਨੂੰ ਹੋਰ ਥੋੜਾ ਜਿਹਾ ਤੇਲ ਤੇ ਅਗਨੀ ਦੇਣ ਦੀ ਲੋੜ ਹੈ, ਹਵਾ ਮਿਲ ਜਾਏਗੀ ਤੇ ਜ਼ਰੂਰ ਛਿਆਨਵੇਂ ਕਰੋੜੀ ਖਾਲਸਾ ਇਦਾਂ ਹੀ ਹੋਏਗਾ ਸੰਗਤ ਜੀ। ਸੋ ਆਓ ਆਪਾਂ ਸਾਢੇ ਤਿੰਨ ਸੌ ਸਾਲਾਂ ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਨੂੰ ਸਮਰਪਿਤ ਜੋ ਨਾਂਦੇੜ ਦੇ ਵਿੱਚ ਵੱਡੇ ਸਮਾਗਮ ਚੱਲ ਰਹੇ ਆ, ਸੰਗਤਾਂ ਦੇ ਨਾਲ, ਇਹ ਵੰਜਾਰੇ ਪਰਿਵਾਰਾਂ ਦੇ ਨਾਲ ਅਸੀਂ ਉੱਥੇ ਪਹੁੰਚ ਕੇ ਉਸ ਪ੍ਰੋਗਰਾਮ 'ਚ ਸ਼ਾਮਲਿਅਤ ਕਰ ਰਹੇ ਹਾਂ ਜੀ। ਜੀ ਹਾਂਜੀ।
लाखा बंजारा है हम। हाँ, भटकिया समाज बोलते थे अभी।
ਅ, ਕਹਿੰਦੇ ਲੱਖੀ ਸ਼ਾਹ ਵਣਜਾਰਾ ਦੇ ਵੀ ਗੀਤ ਸਾਨੂੰ ਕੁਝ ਆਉਂਦੇ ਆ। ਅੱਛਾ, ਲੱਖੀ ਸ਼ਾਹ ਵਣਜਾਰਾ, ਲੈ ਭਾਈ ਲੱਖੀ ਸ਼ਾਹ ਵਣਜਾਰਾ ਨੂੰ ਸਮਰਪਿਤ ਕੁਝ ਗੀਤ ਗਾਣ ਲੱਗੇ ਆ ਜੀ।
ਲਕ ਲਕ ਦਰੇ ਲਾਖੀ ਬਣ ਜਾਰਾ, ਲਕ ਲਕ ਦਰੇ, ਲਕ ਲਕ ਦਰੇ ਲਾਖੀ ਬਣ ਜਾਰਾ, ਬਣ ਜਾਰਾ ਨ ਚੁਨੜੀਏ ਸੋਭੇ ਲਾਖੀ ਬਣ ਜਾਰਾ ਨ ਚੁਨੜੀਏ ਸੋਏ, ਓਰੇ ਮੋਟੀਆ ਪਲਕ ਪਪਈਆ, ਲਕ ਲਕ ਦਰੇ, ਲਕ ਲਕ ਦਰੇ।
बोलो बोलो, ਬੇਟਾ ਬੇਟਾ ਗੀਤ ਬੇਟਾ।
ਪਗੜੀਏ ਸੋਏ ਲਾਖੀ ਬਣ ਜਾਰਾ ਨ ਪਗੜੀਏ ਸੋਏ, ਓਰੇ ਪਗੜੀ ਪਲਕ ਦਾ ਪਪਈਆ, ਲਕ ਲਕ ਦਰੇ, ਲਕ ਲਕ ਦਰੇ ਲਾਖੀ ਬਣ ਜਾਰਾ।
ਥੋੜਾ ਬਾਹਰ ਇਧਰ ਕੈਮਰਾ ਲਗਾ ਦਿਓ। ਸੋ ਦੇਖ ਸਕਦੇ ਹੋ ਜੀ ਕਿਸ ਤਰੀਕੇ ਬਹੁਤ ਸੋਹਣਾ ਜੋ ਕਿ ਉਪਰਾਲੇ ਚੱਲ ਰਹੇ ਆ। ਆਪਾਂ ਤਕਰੀਬਨ ਉਸ ਸਮਾਗਮ ਦੀ ਗਰਾਊਂਡ ਤੇ ਪਹੁੰਚ ਗਏ ਆ। ਤੁਸੀਂ ਦੇਖ ਸਕਦੇ ਹੋ ਕਿ ਚਾਰੋਂ ਪਾਸੇ ਅ, ਜੋ ਕਿ ਗੁਰੂਮਈ ਇਹ ਨਗਰੀ ਨਾਂਦੇੜ ਦੀ ਹੋਈ ਹੋਈ ਆ। ਅੱਗੇ ਹੀ ਗੁਰੂਮਈ ਸੀਗੀ, ਪਰ ਹੋਰ ਜ਼ਿਆਦਾ ਹੁਣ ਆਪਾਂ ਕਹਿ ਦਈਏ ਤਾਂ ਹਰ ਥਾਂ ਤੇ ਵੱਡੇ ਉਪਰਾਲੇ, ਵੱਡੇ ਪ੍ਰੋਗਰਾਮ ਜਿਹੜੇ ਚੱਲਦੇ ਪਏ ਹੈਗੇ ਆ, ਉਸ ਦੇ ਨਾਲ ਤੁਹਾਨੂੰ ਅਸੀਂ ਜੋੜ ਰਹੇ ਹਾਂ। ਆਪਾਂ ਉਸ ਸਮਾਗਮ ਦੀ ਗਰਾਊਂਡ ਤੇ ਪਹੁੰਚ ਗਏ ਹਾਂ। ਆਪਾਂ ਤੁਹਾਨੂੰ ਅੱਗੇ ਇਸ ਪ੍ਰੋਗਰਾਮ ਦੇ ਨਾਲ ਜੋੜਦੇ ਹਾਂ ਜੀ।